ਸਰ, ਇੱਥੇ ਪ੍ਰੋਗਰਾਮ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਦੀਪਕ ਗਰਗ, ਹੈਲਪਫੁਲ ਐਨਜੀਓ ਤੋਂ। ਅੱਜ ਮੇਰੀ ਭੈਣ ਮਨੀਸ਼ਾ ਕਪੂਰ ਜੀ ਨੇ ਪ੍ਰੋਗਰਾਮ ਰੱਖਿਆ ਸੀ ਵਰਕਰਾਂ ਨੂੰ ਉਤਸ਼ਾਹ ਦੇਣ ਲਈ, ਉਹਨਾਂ ਨੂੰ ਸਰਟੀਫਿਕੇਟ ਦੇਣ ਲਈ। ਬਹੁਤ ਵਧੀਆ ਉਪਰਾਲਾ ਸੀ ਭੈਣ ਦਾ ਔਰ ਵਰਕਰਾਂ 'ਚ ਜੋਸ਼ ਵਧਾਉਣ ਲਈ ਇਹ ਉਪਰਾਲਾ ਸੀਗਾ। ਮੈਂ ਤਾਂ ਸਾਰੀਆਂ ਪਾਰਟੀਆਂ ਨੂੰ, ਜਿੰਨੀਆਂ ਵੀ ਪਾਰਟੀਆਂ, ਕਹਾਂਗਾ, ਜਦ ਤੱਕ ਆਪਾਂ ਵਰਕਰਾਂ ਦੀ ਕਦਰ ਨਹੀਂ ਕਰਾਂਗੇ, ਪਾਰਟੀਆਂ ਕਦੇ ਤਰੱਕੀ ਨਹੀਂ ਕਰ ਸਕਦੀ। ਔਰ ਭੈਣ ਮਨੀਸ਼ਾ ਨੇ ਅੱਜ ਜਿਹੜਾ ਕਰਕੇ ਦਿਖਾਇਆ, ਮੈਂ ਦੇਖਿਆ ਕਿ ਸਾਰੀਆਂ ਸੀਟਾਂ ਫੁੱਲ ਸੀਗੀਆਂ ਤੇ ਭੈਣਾਂ ਮੇਰੀਆਂ ਕੁਝ ਖੜੀਆਂ ਸੀ। ਸਾਰਿਆਂ ਨੇ ਆਪਣੇ ਆਪਣੇ ਉਪਰਾਲਾ ਦੱਸਿਆ। ਤੇ ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣਾ ਹੈਗਾ, ਨਾਰੀ ਸ਼ਕਤੀ ਨੂੰ ਅੱਗੇ ਵੱਧ ਕੇ ਦੇਸ਼ ਦੇ ਕੰਮ ਲਈ ਅੱਗੇ ਆਉਣਾ ਚਾਹੀਦਾ, ਬਾਗਡੋਰ ਸੰਭਾਲਣੀ ਚਾਹੀਦੀ ਹੈ ਔਰ ਤਾਂ ਹੀ ਇਹ ਕਰਪਸ਼ਨ ਖਤਮ ਹੋਊਗਾ। ਜਿਸ ਹਿਸਾਬ ਨਾਲ ਸਾਡਾ ਕਰਪਸ਼ਨ ਵਧਿਆ ਨਾ ਦੇਸ਼ 'ਚ, ਤੇ ਜੇ ਨਾਰੀ ਸ਼ਕਤੀ ਅੱਗੇ ਆਊਗੀ ਤੇ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ 50 ਜਾਂ 60% ਜਿਹੜਾ ਕਰਪਸ਼ਨ ਹੈ, ਇਹ ਡਾਊਨ ਆਊਗਾ। ਤੇ ਮੈਂ ਮਨੀਸ਼ਾ ਕਪੂਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਸਭ ਤੋਂ ਵੱਡੀ ਗੱਲ ਹੈ, ਜਿਹੜੇ ਵੀ ਉੱਪਰਲੇ ਲੀਡਰ ਹੈ, ਇਹੋ ਜਿਹੇ ਵਰਕਰਾਂ ਦਾ ਆਪਣਾ ਮਨੋਬਲ ਵਧਾਉਣ ਤੇ ਤਾਂ ਜਾ ਕੇ ਪਾਰਟੀਆਂ ਅੱਗੇ ਤਰੱਕੀਆਂ ਕਰਨਗੀਆਂ, ਕਿਉਂਕਿ ਬਦਕਿਸਮਤੀ ਹੈਗੀਆਂ, ਕਿਉਂਕਿ ਇਹ ਲੀਡਰ ਜਿਹੜੇ ਛੋਟੇ ਲੀਡਰ ਕੰਮ ਕਰਦੇ ਨੇ, ਉਹਨਾਂ ਨੂੰ ਜਦ ਮੌਕਾ ਆਉਂਦਾ ਤੇ ਸਾਰੀ ਪਾਰਟੀਆਂ ਪਿੱਛੇ ਹਟ ਜਾਂਦੀਆਂ ਨੇ। ਤੇ ਜਿਹੜੇ ਛੋਟੇ ਲੀਡਰ ਨੇ, ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਵੱਡੇ ਲੀਡਰਾਂ ਨੂੰ, ਤੇ ਤਾਂ ਪਾਰਟੀ ਅੱਗੇ ਵੱਧ ਸਕਦੀ ਹੈ। ਤੇ ਫਿਰ ਮੈਂ ਦੁਬਾਰਾ ਤੇ ਆਪਣਾ ਮਨੀਸ਼ਾ ਕਪੂਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਤੁਹਾਡੇ ਵੱਲੋਂ ਵੀ ਜਿਹੜਾ ਡਾਇਲਸਿਸ ਦਾ ਪ੍ਰੋਗਰਾਮ ਕੀਤਾ ਜਾਂਦਾ ਵਾ, ਸੇਵਾ ਕੀਤੀ ਜਾਂਦੀ, ਉਹਦੇ ਲਈ ਕੀ ਕਹਿਣਾ ਚਾਹੋਗੇ?
ਦੇਖੋ, ਸਾਡਾ ਇੱਕ ਜਿਹੜਾ ਡਾਇਲਸਿਸ ਸੈਂਟਰ ਹੈ, ਭਾਰਤ ਦਾ ਪਹਿਲਾ ਡਾਇਲਸਿਸ ਸੈਂਟਰ, ਤਕਰੀਬਨ 90 ਤੋਂ 100 ਮਰੀਜ਼ਾਂ ਨੂੰ ਜੀਵਨ ਦਾਨ ਮਿਲਦਾ ਹੈ। ਜਿੰਨੇ ਵੀ ਡਾਇਲਸਿਸ ਮਰੀਜ਼ ਹੈ, ਜਿਹੜੇ ਜ਼ਰੂਰਤਮੰਦ ਹੈ, ਉਹਨਾਂ ਲਈ ਐਜੂਕੇਸ਼ਨ ਫ੍ਰੀ ਹੈ, ਰਾਸ਼ਨ ਫ੍ਰੀ ਹੈ, ਦਵਾਈ ਫ੍ਰੀ ਹੈ। ਜਿਹੜਾ ਜ਼ਰੂਰਤਮੰਦ ਡਾਇਲਸਿਸ ਮਰੀਜ਼ ਹੈ, ਉਹਦੇ ਲਈ ਹਰ ਚੀਜ਼ ਫ੍ਰੀ ਹੈ। ਤਾਂ ਹੀ ਇਹ ਭਾਰਤ ਦਾ ਪਹਿਲਾ ਡਾਇਲਸਿਸ ਸੈਂਟਰ ਹੈ। ਮਰੀਜ਼ਾਂ ਨੂੰ ਰਹਿਣ ਲਈ ਸਾਡਾ ਨਿਸ਼ਕਾਮ ਬਿਰਧ ਆਸ਼ਰਮ ਹੈਗਾ, ਉੱਥੇ ਵੀ ਸਾਡੇ ਏਸੀ ਰੂਮ ਹੈ। ਮੈਂ ਤਾਂ ਤੁਹਾਡੇ ਮੀਡੀਆ ਦੇ ਥਰੂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਇੱਕ ਵਾਰੀ ਆਓ, ਇਹੋ ਜਿਹੇ ਜਿਹੜੇ ਸੰਸਥਾ ਨੇ, ਕੋਈ ਵੀ ਹੈ, ਭਾਵੇਂ ਸਾਡੀ ਹੈਲਪਫੁਲ ਐਨਜੀਓ ਜਾਂ ਕੋਈ ਹੈ, ਇਹੋ ਜਿਹੇ ਨੂੰ ਆਪਣਾ ਦਾਨ ਦਿਓ। ਅੱਜ ਦਾ ਜਿਹੜਾ ਯੁੱਗ ਹੈ, ਧਰਮ ਤੋਂ ਜ਼ਿਆਦਾ ਜਿਹੜਾ ਤੁਹਾਡਾ ਯੋਗਦਾਨ ਇਹੋ ਜਿਹੇ ਕਰਮ ਯੋਗੀਆਂ ਨੂੰ ਚਾਹੀਦਾ, ਇਹੋ ਜਿਹੀਆਂ ਸੰਸਥਾਵਾਂ ਨੂੰ ਚਾਹੀਦਾ, ਕਿਉਂਕਿ ਭੇਡ ਚਾਲ 'ਚ ਨਾ ਫਸੋ, ਪਰਮਾਤਮਾ ਨੂੰ ਕਰਮ ਦੀ ਸੇਵਾ ਦਿਓ ਆਪਣੀ। ਜੈ ਹਿੰਦ।
ਹਾਂਜੀ ਮੈਮ, ਹਾਂਜੀ ਮੈਮ, ਠੀਕ ਹੈ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਸਾਡਾ ਆਮ ਆਦਮੀ ਪਾਰਟੀ ਦਾ ਆਫਿਸ ਅੱਜ ਖੁਸ਼ੀਆਂ ਨਾਲ ਭਰਿਆ ਹੋਇਆ ਸੀ, ਜਿੱਥੇ ਔਰਤ ਦਾ ਚਿਹਰਾ ਖੁਸ਼ਨੁਮਾ ਹੁੰਦਾ ਹੈ, ਜਿੱਥੇ ਹੱਸਦਾ ਚਿਹਰਾ ਹੁੰਦਾ ਹੈ। ਖਾਸ ਕਰਕੇ ਜਦੋਂ ਆਮ ਆਦਮੀ ਪਾਰਟੀ ਨੇ ਇੱਕ ਐਸਾ ਪ੍ਰੋਗਰਾਮ ਰੱਖਿਆ ਪੰਜਾਬ ਸਰਕਾਰ ਦੇ ਨਾਲ, ਸਸ਼ਕਤ ਨਾਰੀ ਮਜ਼ਬੂਤ ਪੰਜਾਬ। ਜਿੱਥੇ ਸਸ਼ਕਤ ਨਾਰੀ ਹੁੰਦੀ ਹੈ, ਉੱਥੇ ਪੰਜਾਬ ਤਾਂ ਕੀ, ਮੈਂ ਕਹਿੰਦੀ ਹਾਂ ਭਾਰਤ ਵੀ ਮਜ਼ਬੂਤ ਹੋਏਗਾ। ਹਰ ਦੇਸ਼ ਮਜ਼ਬੂਤ ਹੁੰਦਾ ਹੈ ਜਿਸ ਦੀ ਘਰ ਦੇ ਵਿੱਚ ਉਸਦੀ ਜਿਹੜੀ ਬੇਟੀ ਹੈ ਮੁਸਕਰਾਉਂਦੀ ਹੈ, ਜਿਸ ਦੇ ਘਰ ਦੇ ਵਿੱਚ ਉਸਦੀ ਮਾਂ ਮੁਸਕਰਾਉਂਦੀ ਹੈ। ਔਰ ਆਮ ਆਦਮੀ ਪਾਰਟੀ ਨੇ ਜਿੱਥੇ ਸਾਨੂੰ ਪੰਜਾਬ ਨੂੰ, ਸਾਡੇ ਖਾਸ ਕਰਕੇ ਲੁਧਿਆਣੇ ਨੂੰ ਪਹਿਲੀ ਮੇਅਰ ਦਿੱਤੀ ਮੈਡਮ ਇੰਦਰਜੀਤ ਕੌਰ ਦੇ ਨਾਂ ਦੀ। ਮੈਂ ਜਿਸ ਟਾਈਮ ਮੇਰੀਆਂ ਵੋਟਾਂ ਪਈਆਂ ਸੀ, ਮੈਂ ਉਹਦੀ ਗੱਲ ਤੁਹਾਡੇ ਨਾਲ ਜ਼ਰੂਰ ਕਰਾਂਗੀ। ਤੇ ਮੈਨੂੰ ਇਹ ਮਾਣ ਬਹੁਤ ਮਹਿਸੂਸ ਹੋਇਆ ਕਿ ਅੱਜ ਮੈਂ ਹਾਰ ਕੇ ਵੀ ਜਿੱਤ ਗਈ ਹਾਂ, ਕਿਉਂਕਿ ਮੇਅਰ ਬਣਨਾ ਮੈਨੂੰ ਖੁਦ ਨੂੰ ਮਹਿਸੂਸ ਹੋਇਆ ਕਿ ਉਹ ਮੇਅਰ ਨਹੀਂ, ਮੈਂ ਮੇਅਰ ਬਣੀ ਹਾਂ। ਸੋ ਸਾਡੇ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ sir, doctor Amandeep ma'am, ma'am Gayatri Bishnoi ਔਰ ਖਾਸ ਕਰਕੇ ਉਹਨਾਂ ਦੇ ਨਾਲ ਦੀਪਕ ਚੌਹਾਨ ਸਰ, ਆਦਿਲ ਸਰ, ਜਿੰਨੇ ਵੀ ਸਾਡੇ ਭਰਾ ਨਾਲ ਜੁੜੇ ਹੋਏ ਨੇ, ਆਪਣਾ ਇਮਰਾਨ ਸਰ ਔਰ ਪਾਰਟੀ ਦਫ਼ਤਰ ਜਤਿੰਦਰ ਖੰਗੂੜਾ ਜੀ, ਸਾਡੀ ਭੈਣ ਅਜਿੰਦਰ ਕੌਰ ਜੀ ਦੇ ਨੇਤਰਤਵ ਦੇ ਵਿੱਚ ਜੋ ਇਹ ਪ੍ਰੋਗਰਾਮ ਉਲੀਕਿਆ ਗਿਆ, ਅੱਜ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਸਦਕਾ, ਤੁਹਾਡੇ ਸਾਰੇ ਹਲਕਾ ਕੋਆਰਡੀਨੇਟਰ ਸਾਹਿਬਾਨਾਂ ਦੇ ਸਦਕਾ, ਜਿੰਨੇ ਵੀ ਮੇਰੀਆਂ ਭੈਣਾਂ ਇੱਥੇ ਆਈਆਂ, ਮੇਰੇ ਬਲਾਕ ਪ੍ਰੈਜ਼ੀਡੈਂਟਸ ਦੇ ਸਦਕਾ ਅੱਜ ਇਹ ਮੁਕੰਮਲ ਹੋਇਆ। ਔਰ ਅੱਜ ਇੱਕ ਜ਼ਰੂਰ ਵਾਅਦਾ ਕਰਕੇ ਜਾਈਓ ਕਿ ਜਦੋਂ ਕਹਿੰਦੇ ਨਾ, श्री कृष्ण कहते हैं, स्वार्थी तो सभी होते हैं, बनना है तो सारथी बनिए। ਸੋ ਸਾਰਥੀ ਬਣਨਾ ਸਿੱਖੋ ਕਿਸੇ ਦਾ। ਸੋ ਸਾਡੇ ਵਿੱਚ ਵਰੁਣ ਮਹਿਤਾ ਵੀਰ ਜੀ ਹਮੇਸ਼ਾ ਹਰ ਪ੍ਰੋਗਰਾਮ ਦੇ ਵਿੱਚ ਸਾਡਾ ਹਮੇਸ਼ਾ ਸਾਥ ਦਿੰਦੇ ਨੇ ਸਨਾਤਨ ਸੇਵਾ ਸਮਿਤੀ ਵੱਲੋਂ। ਸੋ ਇੱਕ ਇੱਕ ਭੈਣ ਦਾ ਧੰਨਵਾਦ ਕਰਨ ਦੇ ਨਾਲ ਨਾਲ ਜਿਹੜੀਆਂ ਮੇਰੀ ਕੋਆਰਡੀਨੇਟਰ ਸਾਹਿਬਾਨ ਬਿਮਾਰ ਹੈ ਜਾਂ ਨਹੀਂ ਆ ਸਕੇ, ਉਹਨਾਂ ਦਾ ਔਰ ਖਾਸ ਕਰਕੇ ਹੱਥ ਜੋੜ ਕੇ ਤੁਹਾਡੇ ਪਰਿਵਾਰਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨੇ ਵਧੀਆ ਮਾਲਾ ਦੇ ਵਿੱਚ ਇੰਨੇ ਵਧੀਆ ਮੋਤੀ ਦਿੱਤੇ। ਸੋ ਅੱਜ ਜੋ ਪ੍ਰੋਗਰਾਮ ਉਲੀਕਿਆ ਗਿਆ ਸੀ, ਕੋਸ਼ਿਸ਼ ਕੀਤੀ ਹੈ ਅੱਛਾ ਕਰਨ ਦੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਸ਼ਿਸ਼ ਕਰਕੇ ਇਹਨੂੰ ਹੋਰ ਬਿਹਤਰ ਤੋਂ ਬਿਹਤਰੀਨ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੈਂ ਅਗਰ ਕਹਾਂ ਕਿ ਮੈਂ ਗੁਣਾਂ ਨਾਲ ਭਰੀ ਹਾਂ ਤਾਂ ਨਹੀਂ, ਕੋਈ ਕਮੀ ਹੋ ਸਕਦੀ ਹੈ। ਸੋ ਭੈਣਾਂ ਨਾਲ ਮਿਲ ਕੇ ਉਹ ਕਮੀਆਂ ਵੀ ਦੂਰ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ 2027 ਤੂਫਾਨੀ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ। ਭਾਰਤ ਮਾਤਾ ਕੀ ਜੈ।
ਹਾਂਜੀ ਮੈਮ, ਅੱਜ ਤੁਸੀਂ ਇੱਥੇ ਪਹੁੰਚੇ।
ਕਿੱਦਾਂ ਦਾ ਲੱਗਦਾ?
ਸੌਰੀ?
ਅੱਜ ਤੁਸੀਂ ਇੱਥੇ ਪਹੁੰਚੇ ਹੋ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ, ਜੋ ਕਿ ਨਾਰੀ ਸ਼ਕਤੀ ਨੂੰ ਪ੍ਰਮੋਟ ਕਰ ਰਹੇ, ਕਿੱਦਾਂ ਦਾ ਲੱਗ ਰਿਹਾ?
बहुत अच्छा लग रहा है मैम। मुझे यहाँ पे इनवाइट किया था, हमारी सिस्टर हैं मनीषा कपूर जी, उन्होंने मुझे बोला कि आपको अपना समय ज़रूर निकालना है। इधर हम जो लुधियाने की महिलाएं हैं जो आगे बढ़कर समाज के लिए काम कर रही हैं, उन्होंने कुछ मुकाम हासिल किया है, उनको यहाँ बुलाकर सम्मानित किया गया है। बहुत ही खुशी हुई है यहाँ पर पहुँच के कि नारियाँ एक दूसरे को कैसे सपोर्ट कर रही हैं, आगे आ रही हैं, समाज में बढ़ चढ़ कर जो है अपने सभी मोर्चों पे जो है कमान संभाल रही हैं। It's lucky to be here. At present I am working as a manager in Indian Bank and also a social worker. तो बहुत अच्छा लगा कि हमारी एक मामूली सी हस्ती को बुला के उन्होंने यहाँ पे सम्मान किया।
ਮੈਮ, ਜਿਵੇਂ ਵੇਖਿਆ ਜਾ ਰਿਹਾ ਕਿ ਕਾਫੀ ਜ਼ਿਆਦਾ ਇੱਥੇ ਜੋ ਹੈ ਲੇਡੀਜ਼ ਆਈਆਂ, ਮਹਿਲਾਵਾਂ ਆਈਆਂ ਨੇ ਤੇ ਉਹਨਾਂ ਨੂੰ ਅਲੱਗ-ਅਲੱਗ ਜੋ ਹੈ ਬੈਕਗ੍ਰਾਉਂਡ ਤੋਂ ਬਿਲੋਂਗ ਕਰਦੀਆਂ ਨੇ ਤੇ ਉਹਨਾਂ ਨੂੰ ਅਲੱਗ-ਅਲੱਗ ਜੋ ਹੈ ਮਤਲਬ ਇੱਕ ਦੇਖ ਕੇ ਅੱਛਾ ਲੱਗ ਰਿਹਾ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਵੂਮਨ ਇੰਪਾਵਰਮੈਂਟ ਜੋ ਹੈ ਇੱਕ ਬਿਲਡਅਪ ਕੀਤਾ ਜਾ ਰਿਹਾ ਹੈ। ਇਹ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ, ਉਸ ਉਪਰਾਲੇ ਦੇ ਉੱਤੇ ਕੀ ਕਹਿਣਾ?
ਬਹੁਤ ਅੱਛਾ ਉਪਰਾਲਾ ਹੈ, ਕਿਉਂਕਿ ਦੇਖੋ, ਜਿਹੜੇ ਰਿਚ ਕਲਾਸ ਹੈ ਉਹ ਹਰ ਕਿਤੇ ਆਪਣੇ ਲਿਵਿੰਗ ਜਿਵੇਂ ਕਵਰੇਜ ਉਹਨਾਂ ਨੂੰ ਮਿਲ ਜਾਂਦੀ ਹੈ, ਬਟ ਇੱਕ ਆਮ ਔਰਤ ਜੋ ਹੈ, ਕੋਈ ਗ੍ਰਹਿਣੀ ਹੈ, ਕੋਈ ਹੈ ਨਾ, ਕੋਈ ਆਪਣਾ ਬੁਟੀਕ ਰਨ ਕਰ ਰਹੀ ਹੈ ਜਾਂ ਛੋਟੇ ਛੋਟੇ ਕੰਮ ਕਾਜ ਆਪਣੇ ਕਰ ਰਹੇ ਹੈ, ਬਟ ਉਹ ਵੀ ਮਿਹਨਤ ਕਰਦੀਆਂ ਨੇ ਆਪਣੇ ਘਰ-ਬਾਰ ਨੂੰ ਚਲਾਉਣ ਲਈ, ਆਪਣੀ ਰੋਜ਼ੀ ਰੋਟੀ ਕਮਾਉਣ ਲਈ, ਹੈ ਨਾ। ਉਹਨਾਂ ਨੂੰ ਇੱਥੇ ਅੱਗੇ ਲੈ ਕੇ ਆਉਣਾ, ਉਹਨਾਂ ਨੂੰ ਇੱਕ ਹੌਸਲਾ ਅਫਜ਼ਾਈ ਕਰਾਉਣਾ, ਇਹ ਬਹੁਤ ਇੱਕ ਵੱਡੀ ਇੰਪੋਰਟੈਂਟ ਚੀਜ਼ ਹੈ ਔਰ ਅੱਛਾ ਖੁਸ਼ੀ ਮਿਲਦੀ ਹੈ ਕਿਸੇ ਵੀ ਲੇਡੀਜ਼ ਨੂੰ ਜਦੋਂ ਇੱਦਾਂ ਸਨਮਾਨ ਮਿਲਦਾ ਹੈ। ਔਰ ਆਪਣੇ ਆਪ ਵਿੱਚ ਮੈਂ ਦੇਖਦੀ ਹਾਂ ਕਿ ਇੱਕ ਔਰਤ, ਹਰ ਇੱਕ ਔਰਤ ਸਪੈਸ਼ਲ ਹੈ, ਸਨਮਾਨਯੋਗ ਹੈ ਔਰ ਇੱਥੇ ਬੁਲਾ ਕੇ ਉਹ ਇੱਕ ਆਮ ਔਰਤ ਨੂੰ ਜੋ ਬੁਲਾ ਕੇ ਇੱਕ ਤਰ੍ਹਾਂ ਦੀ ਸੈਲੀਬ੍ਰੇਸ਼ਨ ਹੋ ਰਹੀ ਹੈ and the cheers up are for women. Like ਇੱਦਾਂ ਦੇਖਿਆ ਜਾਂਦਾ ਕਿ ਔਰਤ ਔਰਤ ਤੋਂ ਜੈਲਸੀ ਕਰਦੀ ਹੈ, ਬਟ ਇੱਕ ਔਰਤ ਔਰਤ ਦੀ ਅੱਗੇ ਜਦੋਂ ਹੌਸਲਾ ਅਫਜ਼ਾਈ ਕਰਨ ਲਈ ਆ ਜਾਂਦੀ ਹੈ ਤੇ ਨਾਰੀ ਸ਼ਕਤੀ ਵੀ ਡਬਲ ਹੋ ਜਾਂਦੀ ਹੈ। ਐਂਡ ਐਜ਼ I said, ਮੈਂ ਹੁਣੇ ਆਪਣੀ ਲਿਖੀ ਹੋਈ ਕਵਿਤਾ ਦੀ ਇੱਕ ਲਾਈਨ ਬੋਲੀ ਸੀਗੀ ਨਾਰੀ ਵਾਸਤੇ ਕਿ ਜੇ नारी जो है भी जल की शीतलता भी है उसमें और अग्नि सी प्रचंडता भी है ना। तो ये कुदरत की बख्शीश है औरत पर और उस औरत की जो काबिलियत है, उसकी जो अचीवमेंट्स है, उसको सेलिब्रेट करने के लिए इवेंट रखा है। मुझे बहुत अच्छा लगा आके।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਮਾਲਵਾ ਸੈਂਟਰਲ ਜ਼ੋਨ ਇੰਚਾਰਜ ਤੇ ਪੰਜਾਬ ਸਟੇਟ ਵੂਮਨ ਕਮਿਸ਼ਨ ਮੈਂਬਰ ਅਜਿੰਦਰ ਕੌਰ। ਅੱਜ ਸਾਡੇ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਪੁੱਟਿਆ ਗਿਆ ਹੈ। ਸਾਰੀ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ। ਜੋ ਦਿਨ ਅੱਜ ਤੱਕ ਨਹੀਂ ਮਨਾਏ ਗਏ ਸੀ, ਉਹ ਪੂਰੇ ਪੰਜਾਬ ਦੇ 28 ਜ਼ਿਲ੍ਹਿਆਂ ਦੇ ਵਿੱਚ ਇੱਕਸਾਰ ਮਨਾਏ ਜਾ ਰਹੇ ਨੇ ਮਹਿਲਾ ਉਦਮੀ ਦਿਵਸ ਦੇ ਨਾਮ ਤੇ। ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਮਹਿਲਾਵਾਂ ਨੂੰ, ਜੋ ਕਿ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਆਪਣਾ ਰੁਤਬਾ ਰੱਖਦੀਆਂ ਨੇ ਔਰ ਅੱਗੇ ਵੱਧ ਚੜ੍ਹ ਕੇ ਸਮਾਜ ਲਈ ਕੰਮ ਕਰਦੀਆਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਸਪੈਸ਼ਲ ਓਕੇਜ਼ਨ ਲਈ, ਇਸ ਸਪੈਸ਼ਲ ਉਪਰਾਲੇ ਲਈ ਅਸੀਂ ਜਿੱਥੇ ਪੰਜਾਬ ਪ੍ਰਧਾਨ ਮਨੀਸ਼ ਸਿਸੋਦੀਆ ਜੀ ਦਾ ਧੰਨਵਾਦ ਕਰਦੇ ਹਾਂ, ਉੱਥੇ ਹੀ ਪੰਜਾਬ ਪ੍ਰਦੇਸ਼ ਪ੍ਰਧਾਨ ਡਾਕਟਰ ਅਮਨਦੀਪ ਅਰੋੜਾ ਜੀ ਦਾ, ਜਿਨ੍ਹਾਂ ਨੇ ਇਹ ਸਾਰਾ ਕੁਝ ਸਾਨੂੰ ਸਿਖਾਇਆ ਕਿ ਅਸੀਂ ਇਹਨੂੰ ਕਿੱਦਾਂ ਆਰਗੇਨਾਈਜ਼ ਕਰਕੇ ਵਧੀਆ ਤੋਂ ਵਧੀਆ ਤਰੀਕੇ ਨਾਲ ਉਹਨਾਂ ਮਹਿਲਾਵਾਂ ਨੂੰ ਅੱਗੇ ਲੈ ਕੇ ਆਉਣਾ ਹੈ ਜਿਨ੍ਹਾਂ ਨੇ ਸਮਾਜ ਲਈ ਕੰਮ ਕੀਤੇ ਨੇ। ਨਾਲ ਹੀ ਮੇਰੀ ਮੋਟੀਵੇਸ਼ਨ ਸਟੇਟ ਆਬਜ਼ਰਵਰ ਗਾਇਤਰੀ ਬਿਸ਼ਨੋਈ ਮੈਮ ਜੀ ਦਾ, ਜੋ ਹਮੇਸ਼ਾ ਸਾਨੂੰ ਸਿਖਾਉਂਦੇ ਨੇ ਕਿ ਟੀਮ ਨੂੰ ਕਿੱਦਾਂ ਇਕੱਠੇ ਕਰਕੇ ਚੱਲਣਾ ਹੈ ਔਰ ਪੂਰੇ ਪੰਜਾਬ ਦੇ ਵਿੱਚ ਅਸੀਂ ਨਾਰੀ ਸ਼ਕਤੀ ਦਾ ਨਾਮ ਕਿੱਦਾਂ ਉਜਾਗਰ ਕਰਨਾ ਹੈ। ਇਹ ਸੰਗਠਨ ਜੋ ਇਸ ਵਾਰ ਵੂਮਨ ਵਿੰਗ ਦੇ ਨਾਮ ਤੇ ਪੰਜਾਬ ਦੇ ਵਿੱਚ ਜਾਣਿਆ ਜਾਂਦਾ ਹੈ, ਹਰ ਜਗ੍ਹਾ ਤੇ ਅਸੀਂ ਵੱਧ ਚੜ੍ਹ ਕੇ ਪਾਰਟਿਸਿਪੇਟ ਕਰਦੇ ਹਾਂ। ਇਹ ਸਾਡੇ ਸਟੇਟ ਆਬਜ਼ਰਵਰ ਤੇ ਪੰਜਾਬ ਪ੍ਰਧਾਨ ਦੀ ਬਦੌਲਤ ਹੈ ਜੀ। ਸੋ ਇਹ ਅੱਜ ਦਾ ਫੰਕਸ਼ਨ 28 ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਇੰਚਾਰਜ ਦੀ ਡਿਊਟੀ ਲੱਗੀ ਸੀ, ਜਿਨ੍ਹਾਂ ਨੇ ਆਰਗੇਨਾਈਜ਼ ਕਰਨਾ ਸੀ। ਲੁਧਿਆਣਾ ਅਰਬਨ ਦਾ ਫੰਕਸ਼ਨ ਮਨੀਸ਼ਾ ਕਪੂਰ ਜੀ, ਜੋ ਸਾਡੇ ਲੁਧਿਆਣਾ ਦੇ ਡਿਸਟ੍ਰਿਕਟ ਇੰਚਾਰਜ ਨੇ, ਉਹਨਾਂ ਦੀ ਦੇਖ ਰੇਖ ਵਿੱਚ ਹੋਇਆ। ਉਹਨਾਂ ਨੇ ਬੜੀ ਵਧੀਆ ਤਰੀਕੇ ਦੇ ਨਾਲ ਸਾਰਿਆਂ ਨੂੰ ਇਕੱਠਾ ਕਰਕੇ ਇਸ ਫੰਕਸ਼ਨ ਨੂੰ ਆਰਗੇਨਾਈਜ਼ ਕੀਤਾ ਔਰ ਲੁਧਿਆਣਾ ਦੇ ਵਿੱਚ, ਪੰਜਾਬ ਦੇ ਵਿੱਚ ਆਪਣਾ ਮਾਣ ਰੱਖਣ ਵਾਲੀਆਂ ਮਹਿਲਾਵਾਂ ਨੂੰ ਅੱਗੇ ਲਿਆਂਦਾ, ਜੋ ਪੰਜਾਬ ਦੇ ਲਈ ਕੰਮ ਕਰਦੀਆਂ ਨੇ, ਲੋਕਾਂ ਦੀ ਸੇਵਾ ਕਰਦੀਆਂ ਨੇ। ਔਰ ਸਾਡੇ ਸਾਰੇ ਕੋਆਰਡੀਨੇਟਰ ਇੱਥੇ ਮੌਜੂਦ ਨੇ, ਕੁਝ ਨਹੀਂ ਹੈਗੇ ਕਿਸੇ ਰੀਜ਼ਨ ਕਰਕੇ, ਬਾਕੀ ਚਾਰ ਕੋਆਰਡੀਨੇਟਰ ਸਾਡੇ ਨਾਲ ਖੜੇ ਨੇ। ਸਾਰੇ ਬਲਾਕ ਪ੍ਰਧਾਨ ਇੱਥੇ ਮੌਜੂਦ ਨੇ। ਸਾਰੇ ਕੋਆਰਡੀਨੇਟਰਸ ਦਾ, ਬਲਾਕ ਪ੍ਰਧਾਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਫੰਕਸ਼ਨ ਨੂੰ ਕਾਮਯਾਬ ਬਣਾਉਣ ਲਈ ਸਾਡਾ ਸਹਿਯੋਗ ਕੀਤਾ। ਸਾਡੇ ਬਹੁਤ ਹੀ ਪੁਰਾਣੇ ਸਾਡੇ ਬਾਪੂ ਜੀ ਇੱਥੇ ਖੜੇ ਨੇ, ਜਿਨ੍ਹਾਂ ਨੇ ਪਾਰਟੀ ਨੂੰ ਬੂਟਾ ਲਾਇਆ ਤੇ ਪਾਰਟੀ ਅੱਗੇ ਵਧੀ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਸਾਨੂੰ ਆਪਣਾ ਆਸ਼ੀਰਵਾਦ ਦਿੱਤਾ। ਨਾਲ ਹੀ ਸਨਾਤਨ ਸੇਵਾ ਸਮਿਤੀ ਤੋਂ ਵਰੁਣ ਮਹਿਤਾ ਜੀ ਵੀ ਇੱਥੇ ਖੜੇ ਨੇ, ਜਿਨ੍ਹਾਂ ਨੇ ਆਪਣਾ ਇਹਦੇ ਵਿੱਚ ਅਟੈਂਡੈਂਸ ਲਗਵਾਈ, ਸਾਡਾ ਮਾਣ ਵਧਾਇਆ ਤੇ ਸਾਡੇ ਡਿਸਟ੍ਰਿਕਟ ਇੰਚਾਰਜ ਜਿਹੜੇ ਲੁਧਿਆਣਾ ਮੇਨ ਵਿੰਗ ਦੇ ਜਤਿੰਦਰਪਾਲ ਖੰਗੂੜਾ ਜੀ, ਅਸੀਂ ਉਹਨਾਂ ਦੇ ਆਫਿਸ ਵਿੱਚ ਖੜੇ ਹੋ ਕੇ ਫੰਕਸ਼ਨ ਕਰ ਰਹੇ ਹਾਂ, ਪਰ ਪਾਰਟੀ ਨੇ ਉਹਨਾਂ ਦੀ ਡਿਊਟੀ ਕਿਧਰੇ ਹੋਰ ਲਗਾਈ ਹੈ। ਸੋ ਉਹਨਾਂ ਦਾ ਆਸ਼ੀਰਵਾਦ ਤੇ ਉਹਨਾਂ ਦੀਆਂ ਬਲੈਸਿੰਗਸ ਹਮੇਸ਼ਾ ਸਾਡੇ ਨਾਲ ਨੇ। ਅੱਜ ਦਾ ਪੂਰਾ ਦਾ ਪੂਰਾ ਫੰਕਸ਼ਨ ਇਹ ਮਹਿਲਾਵਾਂ ਨੂੰ ਸਮਰਪਿਤ ਹੈ ਜੀ, ਜਿਹੜੀਆਂ ਮਹਿਲਾਵਾਂ ਦੇਸ਼ ਤੇ ਸਮਾਜ ਲਈ, ਪੰਜਾਬ ਲਈ, ਲੁਧਿਆਣੇ ਲਈ ਕੁਝ ਕੰਮ ਕਰ ਰਹੀਆਂ ਨੇ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਜਿੱਥੇ ਕਦੇ ਵੀ ਤੁਹਾਨੂੰ ਜਦੋਂ ਵੀ ਲੋੜ ਪਏਗੀ, 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ। ਹਮੇਸ਼ਾ ਸਾਨੂੰ ਯਾਦ ਕਰਿਓ। ਨਾਲ ਹੀ 2027 ਦੇ ਵਿੱਚ ਆਪਣੀ ਜਿੱਤ ਦਾ ਲੁਧਿਆਣਾ ਵੂਮਨ ਵਿੰਗ ਦੀ ਟੀਮ ਵੱਲੋਂ ਐਲਾਨ ਕਰਦੇ ਹਾਂ। ਤਰਨ ਤਾਰਨ ਦੀ ਜਿੱਤ ਅਸੀਂ ਪੂਰੇ ਵੱਡੇ ਮਾਰਜਨ ਦੇ ਨਾਲ ਹਾਸਲ ਕਰਕੇ ਆਏ ਹਾਂ ਔਰ 2027 ਦੇ ਵਿੱਚ ਇਹ ਵੂਮਨ ਵਿੰਗ ਦੀ ਟੀਮ ਜਿਹੜੀ ਹੈ, ਬੜਾ ਵੱਡਾ ਯੋਗਦਾਨ ਪਾ ਕੇ ਜਿੱਤ ਹਾਸਿਲ ਕਰਾਏਗੀ। ਲੁਧਿਆਣਾ ਅਰਬਨ ਵੱਲੋਂ ਮੈਂ ਪਾਰਟੀ ਹਾਈ ਕਮਾਂਡ ਨੂੰ ਆਸ਼ਵਾਸਨ ਦਿਵਾਨੀ ਹਾਂ ਜੀ। ਧੰਨਵਾਦ ਜੀ।